ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਰੂਸ ਤੋਂ ਤੇਲ ਖਰੀਦਣ ਵਾਲੇ ਭਾਰਤ ਅਤੇ ਚੀਨ ਤੇ ਟੈਕਸ ਲਾਉਣ G7 ਦੇਸ਼। ਸਾਬਕਾ ਚੀਫ ਜਸਟਿਸ ਸੁਸ਼ੀਲਾ ਕਾਰਕੀ ਨੇ ਨੇਪਾਲ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਵਜੋਂ ਲਿਆ ਹਲਫ। ਉਸਮਾ ਕੁੱਟਮਾਰ ਮਾਮਲੇ 'ਚ ਵਿਧਾਇਕ ਲਾਲਪੁਰਾ ਨੂੰ 4 ਸਾਲ ਦੀ ਕੈਦ। ਨੇਪਾਲ ਸੰਕਟ, ਕਾਠਮਾੰਡੂ ਨੇੜੇ ਭਾਰਤੀਆਂ ਨੂੰ ਲਿਜਾ ਰਹੀ ਬੱਸ ਤੇ ਹਮਲਾ, ਕਈ ਜ਼ਖਮੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। 7 ਦੇਸ਼ਾਂ ਦੇ ਸਮੂਹ ਦੇ ਵਿੱਤ ਮੰਤਰੀਆਂ ਨੇ ਰੂਸ ਤੇ ਹੋਰ ਰੋਕਾਂ ਤੇ ਰੂਸ ਤੋਂ ਤੇਲ ਖਰੀਦਣ ਵਾਲੇ ਹੋਰ ਦੇਸ਼ਾਂ ਤੇ ਟੈਕਸ ਲਗਾਉਣ ਲਈ ਵਿਚਾਰ ਵਟਾਂਦਰਾ ਕੀਤਾ ਹੈ। ਇਸ ਤੋਂ ਪਹਿਲਾਂ ਅਮਰੀਕਾ ਨੇ G7 ਦੇਸ਼ਾਂ ਨੂੰ ਅਪੀਲ ਕੀਤੀ ਸੀ ਕਿ ਉਹ ਰੂਸ ਤੋਂ ਤੇਲ ਖਰੀਦਣ ਵਾਲੇ ਭਾਰਤ ਤੇ ਚੀਨ ਤੇ ਟੈਕਸ ਲਾਉਣ। ਇਸ ਮੀਟਿੰਗ ਦੀ ਪ੍ਰਧਾਨਗੀ ਕੈਨੇਡੀਆਈ ਵਿੱਤ ਮੰਤਰੀ ਫਰਾਂਕੋਸ ਫਿਲਿਪ ਨੇ ਕੀਤੀ, ਜਿਸ ਵਿੱਚ ਚਰਚਾ ਕੀਤੀ ਗਈ ਕਿ ਕਿਹੜੇ ਢੰਗਾਂ ਨਾਲ ਰੂਸ ਤੇ ਦਬਾਅ ਬਣਾਇਆ ਜਾਵੇ ਤਾਂ ਕਿ ਉਸ ਵੱਲੋਂ ਯੂਕਰੇਨ ਖਿਲਾਫ ਛੇੜੀ ਗਈ ਜੰਗ ਨੂੰ ਰੋਕਿਆ ਜਾਵੇ। ਇਸ ਮੌਕੇ ਸਾਰੇ ਵਿੱਤ ਮੰਤਰੀਆਂ ਨੇ ਸਹਿਮਤੀ ਜਤਾਈ ਕਿ ਯੂਕਰੇਨ ਦੇ ਸਮਰਥਨ ਵਿੱਚ ਰੂਸ ਤੇ ਹੋਰ ਪਾਬੰਦੀਆਂ ਲਾਈਆਂ ਜਾਣ। ਦੂਜੇ ਪਾਸੇ ਅਮਰੀਕਾ ਦੇ ਸਕੱਤਰ ਖਜ਼ਾਨਾ ਸਕੋਟ ਬੇਸੈਂਟ ਨੇ ਇਹਨਾਂ ਦੇਸ਼ਾਂ ਨੂੰ ਕਿਹਾ ਹੈ ਕਿ ਉਹ ਰੂਸ ਤੋਂ ਤੇਲ ਖਰੀਦਣ ਵਾਲੇ ਦੇਸ਼ਾਂ ਤੇ ਟੈਕਸ ਲਾਉਣ ਦੀ ਅਮਰੀਕਾ ਦੀ ਮੁਹਿੰਮ ਵਿੱਚ ਸ਼ਾਮਿਲ ਹੋਣ। ਉਧਰ ਨੇਪਾਲ 'ਚ ਸਾਬਕਾ ਚੀਫ ਜਸਟਿਸ ਸੁਸ਼ੀਲਾ ਕਾਰਕੀ ਦੀ ਅਗਵਾਈ ਹੇਠ ਅੱਜ ਨਵੀਂ ਅੰਤਰਿਮ ਸਰਕਾਰ ਬਣ ਗਈ ਹੈ। ਕਾਰਕੀ ਨੇ ਪ੍ਰਧਾਨ ਮੰਤਰੀ ਵਜੋਂ ਅਹੁਦੇ ਦਾ ਹਲਫ ਲਿਆ ਹੈ। ਉਹ ਨੇਪਾਲ ਦੇ ਪ੍ਰਧਾਨ ਮੰਤਰੀ ਵਜੋਂ ਅਹੁਦਾ ਸੰਭਾਲਣ ਵਾਲੀ ਪਹਿਲੀ ਮਹਿਲਾ ਬਣ ਗਈ ਹੈ। ਰਾਸ਼ਟਰਪਤੀ ਰਾਮਚੰਦਰ ਪੌਡੇਲ ਨੇ ਕਾਰਕੀ ਨੂੰ ਹਲਫ ਦਿਵਾਇਆ। ਇਸ ਮੌਕੇ ਉਪ ਰਾਸ਼ਟਰਪਤੀ ਰਾਮ ਸਹਾਈ ਯਾਦਵ ਤੇ ਚੀਫ ਜਸਟਿਸ ਪ੍ਰਕਾਸ਼ ਮਾਨ ਸਿੰਘ ਰਾਵਤ ਵੀ ਮੌਜੂਦ ਰਹੇ। ਖਡੂਰ ਸਾਹਿਬ ਤੋਂ ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਤਰਨਤਾਰਨ ਦੀ ਅਦਾਲਤ ਨੇ 12 ਸਾਲ ਪੁਰਾਣੇ ਉਸਮਾ ਕਾਂਡ ਮਾਮਲੇ 'ਚ 4 ਸਾਲ ਦੀ ਸਜ਼ਾ ਸੁਣਾਈ ਹੈ। ਜੀ ਹਾਂ, ਅਦਾਲਤ ਦੇ ਵੱਲੋਂ ਮਨਜਿੰਦਰ ਸਿੰਘ ਲਾਲਪੁਰਾ ਸਮੇਤ 10 ਲੋਕਾਂ ਨੂੰ ਸਜ਼ਾ ਸੁਣਾਈ ਗਈ ਹੈ, ਜਿਸ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਸਮੇਤ 7 ਲੋਕਾਂ ਨੂੰ 4 ਸਾਲ ਦੀ ਸਜ਼ਾ ਤੇ ਜੁਰਮਾਨਾ ਲਗਾਇਆ ਗਿਆ ਤੇ 3 ਦੋਸ਼ੀਆਂ ਨੂੰ 1 ਸਾਲ ਦੀ ਸਜ਼ਾ ਸੁਣਾਈ ਗਈ ਹੈ। ਇਸ ਸੰਬੰਧੀ 10 ਸਤੰਬਰ ਨੂੰ ਹੋਈ ਸੁਣਵਾਈ ਦੌਰਾਨ ਅਦਾਲਤ ਨੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਸਮੇਤ 10 ਜਣਿਆਂ ਨੂੰ ਦੋਸ਼ੀ ਕਰਾਰ ਦਿੱਤਾ ਸੀ। ਮੁਲਜ਼ਮਾਂ ਵਿੱਚ 6 ਪੁਲਿਸ ਕਰਮੀ ਵੀ ਸ਼ਾਮਿਲ ਨੇ, ਪਰ ਇੱਕ ਪੁਲਿਸ ਕਰਮੀ ਦੀ ਅਦਾਲਤੀ ਕਾਰਵਾਈ ਦੌਰਾਨ ਮੌਤ ਹੋ ਚੁੱਕੀ ਹੈ। ਸੁਣਵਾਈ ਦੌਰਾਨ ਪੀੜਤ ਮਹਿਲਾ ਹਰਬਿੰਦਰ ਕੌਰ ਤੋਂ ਇਲਾਵਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਵੱਡੀ ਗਿਣਤੀ 'ਚ ਸਮਰਥਕ ਵੀ ਅਦਾਲਤ ਕੰਪਲੈਕਸ ਦੇ ਵਿੱਚ ਹਾਜ਼ਰ ਰਹੇ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਉਧਰ ਇੱਕ ਭਾਰਤੀ ਯਾਤਰੀ ਬੱਸ ਨੇਪਾਲ ਦੇ ਕਾਠਮਾੰਡੂ ਸਥਿਤ ਪਸ਼ੂਪਤੀਨਾਥ ਮੰਦਰ ਤੋਂ ਵਾਪਿਸ ਆ ਰਹੀ ਸੀ। ਬੱਸ ਤੇ ਪ੍ਰਦਰਸ਼ਨਕਾਰੀਆਂ ਵੱਲੋਂ ਕਥਿਤ ਤੌਰ ਤੇ ਹਮਲਾ ਕੀਤਾ ਗਿਆ, ਜਿਸ ਨਾਲ ਕਈ ਯਾਤਰੀ ਜ਼ਖਮੀ ਹੋ ਗਏ। ਬੱਸ ਦੇ ਡਰਾਈਵਰ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਕਥਿਤ ਘਟਨਾ 9 ਸਤੰਬਰ ਨੂੰ ਭਾਰਤ ਨੇਪਾਲ ਸਰਹੱਦ ਤੇ ਸੋਨੋਲੀ ਨੇੜੇ ਵਾਪਰੀ, ਜਦੋਂ ਪ੍ਰਦਰਸ਼ਨਕਾਰੀਆਂ ਨੇ 49 ਭਾਰਤੀਆਂ ਨੂੰ ਲੈ ਕੇ ਜਾ ਰਹੀ ਬੱਸ ਨੂੰ ਨਿਸ਼ਾਨਾ ਬਣਾਇਆ। ਡਰਾਈਵਰ ਨੇ ਦਾਅਵਾ ਕੀਤਾ ਹੈ ਕਿ ਪੱਥਰਬਾਜ਼ੀ ਕੀਤੀ ਗਈ, ਜਿਸ ਨਾਲ ਬੱਸ ਦੀਆਂ ਖਿੜਕੀਆਂ ਟੁੱਟ ਗਈਆਂ ਤੇ ਔਰਤਾਂ ਤੇ ਬਜ਼ੁਰਗਾਂ ਸਮੇਤ ਕਈ ਯਾਤਰੀ ਜ਼ਖਮੀ ਹੋ ਗਏ। ਕਰੀਬ 20 ਦਿਨ ਲਈ ਹਰ ਸਾਲ ਹਿਮਾਚਲ ਪ੍ਰਦੇਸ਼ ਵਿੱਚ ਸਥਿਤ ਮਨੀ ਮਹੇਸ਼ ਦੀ ਯਾਤਰਾ ਖੁੱਲਦੀ ਹੈ ਤੇ ਦੇਸ਼ ਵਿਦੇਸ਼ ਤੋਂ ਸੰਗਤ ਮਨੀ ਮਹੇਸ਼ ਦੇ ਦਰਸ਼ਨ ਕਰਨ ਹਿਮਾਚਲ ਪਹੁੰਚਦੀ ਹੈ। ਗੁਰਦਾਸਪੁਰ ਦਾ ਰਹਿਣ ਵਾਲਾ 60 ਵਰ੍ਹਿਆਂ ਦਾ ਸੰਤੋਖ ਰਾਜ ਵੀ ਹਰ ਸਾਲ ਮਨੀ ਮਹੇਸ਼ ਜਾਂਦਾ ਸੀ ਅਤੇ ਇਸ ਵਾਰ ਵੀ 16 ਜੁਲਾਈ ਨੂੰ ਘਰੋਂ ਨਿਕਲਿਆ ਸੀ, ਪਰ 2 ਮਹੀਨੇ ਗੁਜ਼ਰਨ ਦੇ ਬਾਵਜੂਦ ਉਸ ਦਾ ਕੋਈ ਅਤਾ ਪਤਾ ਨਹੀਂ ਚੱਲ ਰਿਹਾ। ਪਰਿਵਾਰ ਦਾ ਕਹਿਣਾ ਹੈ ਕਿ ਸੰਤੋਖ ਰਾਜ ਪਹਿਲਾਂ ਵੀ ਕਈ ਦਿਨ ਲਈ ਬਾਹਰ ਜਾਂਦਾ ਸੀ, ਪਰ ਦੂਸਰੇ ਤੀਸਰੇ ਦਿਨ ਉਸ ਦਾ ਫੋਨ ਆ ਜਾਂਦਾ ਸੀ, ਪਰ ਕਰੀਬ 20 ਦਿਨ ਹੋ ਗਏ ਨੇ ਉਸ ਦਾ ਕੋਈ ਫੋਨ ਨਹੀਂ ਆ ਰਿਹਾ। ਆਖਰੀ ਵਾਰ 23 ਸਤੰਬਰ ਨੂੰ ਉਹਨਾਂ ਦੀ ਸੰਤੋਖ ਰਾਜ ਨਾਲ ਗੱਲ ਹੋਈ ਸੀ, ਪਰ ਉਸ ਤੋਂ ਬਾਅਦ 24 ਸਤੰਬਰ ਤੋਂ ਹਿਮਾਚਲ ਪ੍ਰਦੇਸ਼ ਵਿੱਚ ਕੁਦਰਤੀ ਆਪਦਾਵਾਂ ਆਉਣੀਆਂ ਸ਼ੁਰੂ ਹੋਈਆਂ। ਸੰਤੋਖ ਰਾਜ ਦੇ ਦੋ ਬੇਟੇ ਨੇ ਅਤੇ ਦੋਨੋਂ ਦਿਹਾੜੀਦਾਰ ਨੇ। ਉਹ ਆਪਣੇ ਤੌਰ ਤੇ ਕਾਫੀ ਕੋਸ਼ਿਸ਼ ਕਰ ਚੁੱਕੇ ਨੇ, ਪਰ ਕੋਈ ਖਬਰ ਨਹੀਂ ਮਿਲੀ। ਪਰਿਵਾਰਕ ਮੈਂਬਰ ਮੰਗ ਕਰ ਰਹੇ ਨੇ ਕਿ ਹਿਮਾਚਲ ਸਰਕਾਰ ਸੰਤੋਖ ਰਾਜ ਦਾ ਸੁਰਾਗ ਲਗਾਉਣ ਦੇ ਵਿੱਚ ਉਹਨਾਂ ਦੀ ਮਦਦ ਕਰੇ।
ਸਰ, ਮੇਰਾ ਨਾਮ ਰੋਹਿਤ ਕੁਮਾਰ ਆ। ਮੇਰੇ ਪਿਤਾ ਜੀ ਦਾ ਨਾਮ ਸੰਤੋਖ ਰਾਜ ਆ। ਉਹ 16 ਰੱਖੜੀ ਤੋਂ ਪਹਿਲੇ 16 ਤਰੀਕ ਨੂੰ ਗਏ ਸੀਗੇ ਉਹ, ਤੇ ਉਸ ਤੋਂ ਬਾਅਦ ਸਾਡੀ ਗੱਲ ਜਿਹੜੀ ਹੋਈ ਆ ਉਹਨਾਂ ਨਾਲ ਰੱਖੜੀ ਤੋਂ ਅਗਲੇ ਦਿਨ ਹੋਈ ਆ 10 ਤਰੀਕ ਨੂੰ, ਠੀਕ ਹੈ ਜੀ, 10 ਅਗਸਤ ਨੂੰ ਹੋਈ ਆ ਸਾਡੀ ਉਹਨਾਂ ਨਾਲ ਗੱਲ। ਉਸ ਤੋਂ ਬਾਅਦ ਲਾਸਟ ਟਾਈਮ ਜਿਹੜੀ ਗੱਲ ਹੋਈ ਆ ਉਹ ਹੋਈ ਆ 23 ਨੂੰ ਉਹਨਾਂ ਨੇ ਗੱਲ ਕੀਤੀ, ਔਰ 23 ਨੂੰ ਹੀ ਲੰਗਰ ਕਮੇਟੀ ਵਾਲਿਆਂ ਦੇ ਨਾਲ ਸੇਵਾ ਕਰਨ ਗਏ ਦੇ ਸੀਗੇ ਮੁੰਡੇ। ਉਹਨਾਂ ਨੇ ਉਹਨਾਂ ਨਾਲ ਮਤਲਬ ਕਿ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਬੈਠੋ, ਕੰਪੈਲ ਕੀਤਾ ਉਹਨਾਂ ਨੂੰ ਕਿ ਸਾਡੇ ਨਾਲ ਬੈਠੋ, ਤੁਸੀਂ ਚਲੋ ਗੁਰਦਾਸਪੁਰ, ਗੱਡੀ 'ਚ ਜਗ੍ਹਾ ਹੈਗੀ ਆ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਨਹੀਂ, ਤੁਸੀਂ ਜਾਓ, ਮੈਂ ਅਗਲੇ ਲੰਗਰ ਨਾਲ ਆ ਜਾਵਾਂਗਾ ਜਾਂ ਅਗਲੇ ਮਤਲਬ ਕਿ 2 ਦਿਨ ਠਹਿਰ ਕੇ ਆ ਜਾਵਾਂਗਾ। ਤੇ ਉਸ ਤੋਂ ਬਾਅਦ ਸਰ 24 ਤਰੀਕ ਨੂੰ ਉੱਥੇ ਮਤਲਬ ਕਿ ਦੁਰਘਟਨਾ ਘਟ ਗਈ ਆ। ਉਸ ਤੋਂ ਬਾਅਦ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਾ ਹੈਗਾ ਕਿੱਥੇ ਹੈਗੇ ਆ ਕਿੱਥੇ ਨਹੀਂ। ਤੇ ਉਸ ਤੋਂ ਬਾਅਦ ਨਾ ਹੀ ਕਿਸੇ ਦਾ ਫੋਨ ਆਇਆ, ਨਾ ਹੀ ਕਿਸੇ ਨੇ ਸਾਨੂੰ ਦੱਸਿਆ ਕਿ ਜਿਹੜੇ ਆਏ ਆ ਉੱਥੋਂ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਕਿਤੇ ਨਹੀਂ ਉਹਨਾਂ ਨੂੰ ਵੇਖਿਆ। ਲੈਂਡ ਸਲਾਈਡਿੰਗ ਸਾਨੂੰ ਇਹ ਵਾ ਕਿ ਹਰਸਰ ਤੇ ਚਲੋ ਕਹਿੰਦੇ ਕਿ ਬਚਾ ਰਿਹਾ ਵਾ, ਉਹਨਾਂ ਨੂੰ ਹਰਸਰ ਹੀ ਦੇਖਿਆ ਗਿਆ। ਉਸ ਤੋਂ ਬਾਅਦ ਸਾਨੂੰ ਇਹ ਵਾ ਕਿ ਕਿਤੇ ਰਸਤੇ 'ਚ ਆਂਦੇ ਆਂਦੇ ਨਾ ਕੁਛ ਹੋ ਗਿਆ ਹੋਏ ਉਹਨਾਂ ਨੂੰ, ਕੋਈ ਜਿਸ ਤਰ੍ਹਾਂ ਵਾਪਸ ਆਉਂਦੇ ਆ ਹੜਸਰ ਤੋਂ ਭਰਮੌਰ ਤੱਕ ਲੋਕੀ ਪੈਦਲ ਆ ਰਹੇ ਸੀਗੇ।
ਮਾਤਾ ਜੀ ਨੇ ਦੱਸਿਆ ਲੰਗਰ ਵਾਲਿਆਂ ਨਾਲ ਜਾਂਦੇ ਰਹੇ ਹੈ। ਲੰਗਰ ਵਾਲਿਆਂ ਨਾਲ ਗੱਲ ਹੋਈ ਹੈ, ਉਹ ਤੇ ਵਾਪਸ ਆ ਗਏ ਹੈ।
ਪਹਿਲਾਂ ਜਾਂਦੇ ਰਹੇ। ਸਰ, ਲੰਗਰ ਵਾਲਿਆਂ ਨੇ ਐਰਕੀ ਨਹੀਂ ਗਏ ਹੈਗੇ, ਪਹਿਲੇ ਜਾਂਦੇ ਰਹੇ ਆ।
ਲੇਕਿਨ ਉਹਨਾਂ ਨੇ ਦੇਖਿਆ ਤੇ ਹੋਏਗਾ, ਜਾਂਦੇ ਹੀ ਹੋਏ।
ਹਾਂ ਹਾਂ, ਉਹਨਾਂ ਦੇ ਨਾਲ ਮੁੰਡੇ ਜਿਹੜੇ ਸੇਵਾ ਕਰਨ ਜਾਂਦੇ ਆ, ਉਹਨਾਂ ਨੇ ਹੀ ਸਾਡੇ ਨਾਲ ਉਹਨਾਂ ਦੀ ਗੱਲ ਕਰਵਾਈ ਸੀ ਤੇ ਉਹਨਾਂ ਨੇ ਹੀ ਫੋਟੋ ਖਿੱਚ ਕੇ ਸਾਨੂੰ ਪਾਈ ਸੀ ਕਿ ਠੀਕ ਆ ਇੱਥੇ। ਤੇ ਉਸ ਤੋਂ ਬਾਅਦ ਨਹੀਂ, ਉਸ ਤੋਂ ਬਾਅਦ ਜਿਹੜੀ 23 ਤਰੀਕ ਤੋਂ ਬਾਅਦ ਸਾਨੂੰ ਉਹਨਾਂ ਦਾ ਕੁਝ ਪਤਾ ਨਹੀਂ ਹੈਗਾ। ਕੱਲ ਮੈਨੂੰ ਇੱਕ ਨੰਬਰ ਆਇਆ ਸੀਗਾ ਉਹਨਾਂ ਦੇ ਪ੍ਰਸ਼ਾਸਨ ਦਾ ਉਧਰ ਚੰਬੇ ਵਾਲਿਆਂ ਦੇ, ਉਹਨਾਂ ਨੂੰ ਮੈਂ ਗੱਲ ਕੀਤੀ, ਉਹਨਾਂ ਨੇ ਆਧਾਰ ਕਾਰਡ, ਫੋਟੋ ਔਰ ਸਾਰਾ ਕੁਝ ਮੰਗਵਾਇਆ ਮੇਰੇ ਕੋਲ ਤੇ ਮਤਲਬ ਕਿ ਹਾਲੇ ਤੱਕ ਮੈਨੂੰ ਕੋਈ ਫੋਨ ਨਹੀਂ ਆਇਆ ਉਹਨਾਂ ਦਾ। ਤੇ ਉਸ ਤੋਂ ਪਹਿਲਾਂ ਇਨੌਕਸ ਚੈਨਲ ਵਾਲਿਆਂ ਨਾਲ ਮੇਰੀ ਗੱਲ ਹੋਈ ਸੀਗੀ ਤੇ ਉਹਨਾਂ ਨੇ ਇੱਕ ਦੋ ਦਿਨ ਮੇਰੇ ਨਾਲ ਗੱਲ ਫੋਨ ਤੇ ਵੀ ਕੀਤੀ ਆ, WhatsApp ਤੇ ਵੀ ਕੀਤੀ ਆ ਤੇ ਕਹਿੰਦੇ ਕਿ ਚਲੋ ਅਸੀਂ ਲੱਭਣ ਦੇ ਆ ਤੇ ਜੇ ਲੱਭਣਗੇ ਤੇ ਅਸੀਂ ਤੁਹਾਨੂੰ ਸੂਚਿਤ ਕਰਦੇ ਹਾਂ, ਪਰ ਉਹਨਾਂ ਦਾ ਵੀ ਹੁਣ ਨਹੀਂ ਫੋਨ ਆਇਆ ਕੋਈ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਸਰ ਦੋ ਭਰਾ ਵਾਂ, ਇੱਕ ਭੈਣ ਆ।
ਕੀ ਕਰਦੇ ਹੋ?
ਪ੍ਰਾਈਵੇਟ ਜੋਬ ਕਰਦੇ ਹਾਂ ਸਰ ਅਸੀਂ।
ਦੋਨੋਂ ਭਰਾ?
ਹਾਂ, ਦੋਨੋਂ ਭਰਾ।
ਕੀ ਮੰਗ ਹੈ ਹੁਣ?
ਸਾਨੂੰ ਇਹੀ ਮੰਗ ਹੈ ਕਿ ਸਰ ਸਾਨੂੰ ਜਿੱਥੇ ਵੀ ਹੋਣ, ਜੇ ਸਹੀ ਹੈ ਤਾਂ ਵੀ ਪਤਾ ਲੱਗ ਜੇ, ਜੇ ਕੁਛ ਹੋਈ ਜਾਂ ਤਾਂ ਵੀ ਸਾਨੂੰ ਪਤਾ ਲੱਗ ਜੇ ਕਿ ਹਾਂ, ਜਾਣਕਾਰੀ ਦਿੱਤੀ ਜਾਏ ਸਾਨੂੰ ਕਿ ਕਿਹੜੇ ਹਾਲਾਤ 'ਚ ਹੈਗੇ ਆ।
ਮਤਲਬ ਉਹਨਾਂ ਦੀ ਜਾਣਕਾਰੀ ਦਿਓ।
ਨਾਮ ਪੁਸ਼ਪਾ ਵਾ ਤੇ ਮੇਰੇ ਘਰ ਵਾਲੇ ਦਾ ਨਾਮ ਸੰਤੋਖ ਰਾਜ ਆ। ਅਸੀਂ ਗੁਰਦਾਸਪੁਰ ਰਹਿੰਦੇ ਆ, ਸੈਕਟਰੀ ਮੁਹੱਲੇ। ਤੇ 16 ਤਰੀਕ ਨੂੰ ਗਏ ਸੀ ਤੇ
ਕਿਹੜੀ 16 ਨੂੰ?
ਜੁਲਾਈ ਦੀ 16 ਨੂੰ ਗਏ ਸੀ। ਅਗਸਤ ਦੀ 10 ਤਰੀਕ ਨੂੰ ਗੱਲ ਹੋਈ ਆ ਤੇ 23 ਅਗਸਤ ਨੂੰ ਵੀ ਗੱਲ ਹੋਈ ਆ। ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਾ, ਕੋਈ ਗੱਲ ਨਹੀਂ ਹੋਈ ਉਸ ਤੋਂ ਬਾਅਦ। 23 ਤਰੀਕ ਤੋਂ ਬਾਅਦ ਕੋਈ ਗੱਲ ਨਹੀਂ ਹੋਈ। ਉਹ ਇਕੱਲੇ ਗਏ ਸੀ, ਮਣੀਮਹੇਸ਼ ਗਏ ਸੀ।
ਹਾਂ।
ਉਹ ਹਰ ਸਾਲ ਜਾਂਦੇ ਆ, ਅੱਗੇ ਵੀ ਜਾਂਦੇ ਆ, ਲੰਗਰ ਵਾਲਿਆਂ ਨਾਲ ਜਾਂਦੇ ਸੀ।
ਹਾਂ।
ਐਤਕੀ ਕਹਿੰਦੇ ਮੈਂ ਇਕੱਲਾ ਹੀ ਜਾਣਾ, ਲੰਗਰ ਵਾਲੇ ਬਾਅਦ ਚ ਗਏ, ਉਹ ਪਹਿਲਾਂ ਚੱਲ ਗਏ।
ਅੱਛਾ। ਲੰਗਰ ਵਾਲੇ ਵਾਪਸ ਆ ਗਏ, ਉਹਨਾਂ ਨੂੰ ਮਿਲੇਗੀ ਉੱਥੇ?
ਹਾਂ, ਉੱਥੇ ਮਿਲੇ ਉਹਨਾਂ ਨੇ ਫੋਟੋ ਪਾਈਆਂ ਉਹਨਾਂ ਦੀਆਂ, ਸਤਸੰਗ ਕਰਦੇ ਪਏ, ਕੀਰਤਨ ਕਰਦੇ ਪਏ, ਭਜਨ ਬੋਲਣ ਡਏ ਆ। ਉਹ ਫੋਟੋ ਇਹਨਾਂ ਨੇ ਭੇਜੀਆਂ ਸਾਨੂੰ।
ਤੁਸੀਂ ਦੱਸਿਆ ਪਹਿਲੇ ਵੀ ਜਾਂਦੇ ਸੀ, ਕਦੀ ਏਦਾਂ ਵੀ ਹੋਇਆ ਕਿ 15-20 ਦਿਨ ਬਾਹਰ ਰਹੇ ਹੋਣ ਲੇਕਿਨ ਉਹਨਾਂ ਦਾ ਫੋਨ ਨਾ ਆਇਆ ਹੋਵੇ ਜਾਂ ਕੰਟੈਕਟ ਕਰਨ ਦੀ ਕੋਸ਼ਿਸ਼ ਨਾ ਕੀਤੀ ਹੋਵੇ, ਹੋਇਆ ਕਦੇ?
ਹਾਂਜੀ। ਨਹੀਂ, ਫੋਨ ਕੋਈ ਨਾ ਕਿਸੇ ਪਾਸਿਓਂ ਆ ਜਾਂਦਾ ਹੁੰਦਾ ਸੀ, ਕੋਈ ਨਾ ਕੋਈ ਫੋਨ ਕਰ ਦਿੰਦਾ ਸੀ, ਕੋਈ ਰਿਸ਼ਤੇਦਾਰ ਹੀ ਭਾਵੇਂ ਵੇਖ ਕੇ ਕਰ ਦਿੰਦਾ ਸੀ।
ਹਾਂ।
ਸਾਨੂੰ ਪਤਾ ਲੱਗਣਾ ਚਾਹੀਦਾ ਠੀਕ ਠਾਕ ਹੈਗੇ ਆ ਜਾਂ ਨਹੀਂ, ਕੁਛ ਨਾ ਕੁਛ ਸਾਨੂੰ ਪਤਾ ਲੱਗਣਾ ਚਾਹੀਦਾ। ਅਸੀਂ ਬਹੁਤ ਪਰੇਸ਼ਾਨ ਹਾਂ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ। ਧੰਨਵਾਦ।